ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵਾ ਚੈਨਲ ਦੇਖ ਰਹੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਅੱਜ ਹੈ 8 ਅਪ੍ਰੈਲ। 8 ਅਪ੍ਰੈਲ ਦਾ ਜਿਹੜਾ ਸਾਡਾ ਸਿੱਖ ਇਤਿਹਾਸ ਹੈ, ਉਹਦੇ ਵਿੱਚ ਅੱਜ ਦੇ ਦਿਨ ਜਿਹੜਾ ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ ਸੀ, ਉਹਦੇ ਉੱਤੇ ਬਹੁਤ ਵੱਡਾ ਕੇਂਦਰ ਵੱਲੋਂ ਹਮਲਾ ਕੀਤਾ ਗਿਆ ਸੀ, ਜਿਹਦੇ ਵਿੱਚ ਸਤਲੁਜ ਜਮਨਾ ਲਿੰਕ ਨਹਿਰ ਸੀ ਜਿਹੜੀ, ਇਸ ਦਾ ਟੱਕ ਲਾ ਕੇ ਇੰਦਰਾ ਗਾਂਧੀ ਨੇ ਇਹ ਨਹਿਰ ਦਾ ਪੱਟਣ ਦਾ ਉਦਘਾਟਨ ਕੀਤਾ ਸੀ। ਉਸ ਸਮੇਂ ਪੰਜਾਬ ਦੇ ਵਿੱਚ ਪਟਿਆਲੇ ਤੋਂ MP captain Amarinder Singh ਸਨ। ਉਹਨਾਂ ਨੇ ਆਪਣੀ ਚਾਂਦੀ ਦੀ ਕਹੀ ਦੇ ਨਾਲ ਇਸ ਨਹਿਰ ਨੂੰ ਪੱਟਣ ਦੇ ਲਈ ਇੰਦਰਾ ਗਾਂਧੀ ਦੇ ਹੱਥ ਦੇ ਵਿੱਚ ਚਾਂਦੀ ਦੀ ਕਹੀ ਦਿੱਤੀ ਸੀ। ਇਹ ਸਾਡੇ ਸਿੱਖ ਜਿਹੜੇ ਲੀਡਰ ਸੀ, ਉਹਨਾਂ ਦਾ ਕਿਰਦਾਰ ਰਿਹਾ ਹੈ ਪੰਜਾਬ ਪ੍ਰਤੀ ਜਾਂ ਪੰਜਾਬ ਦੇ ਪਾਣੀਆਂ ਪ੍ਰਤੀ। ਜਿਨ੍ਹਾਂ ਨੇ ਪੰਜਾਬ ਦੇ ਉੱਤੇ ਹਮਲੇ ਕਰੇ ਨੇ, ਇਹ ਪੰਜਾਬ ਦੀ ਲੀਡਰਸ਼ਿਪ ਉਹਨਾਂ ਦੇ ਹੱਕ ਦੇ ਵਿੱਚ ਖੜ੍ਹਦੀ ਰਹੀ ਆ। ਇੰਦਰਾ ਗਾਂਧੀ ਨੇ ਇਹ ਨਹਿਰ ਦਾ ਉਦਘਾਟਨ ਤਾਂ ਕਰਿਆ ਸੀ ਕਿਉਂਕਿ ਹਰਿਆਣੇ ਦੇ ਵਿੱਚ ਇਲੈਕਸ਼ਨ ਆਉਂਦੇ ਸਨ, ਹਰਿਆਣੇ ਦੇ ਵਿੱਚ ਉਹ ਇਲੈਕਸ਼ਨ ਜਿੱਤਣਾ ਚਾਹੁੰਦੀ ਸੀ ਅਤੇ ਅਕਾਲੀ ਦਲ ਨੇ ਉਸ ਸਮੇਂ ਕੇਂਦਰ ਸਰਕਾਰ ਦੇ ਵਿਰੁੱਧ ਇੱਥੇ ਧਰਨਾ ਦਿੱਤਾ ਹੋਇਆ ਸੀ ਅਤੇ ਵੱਡਾ ਮੋਰਚਾ ਵੀ ਆਰੰਭਿਆ ਸੀ, ਜਿਹੜਾ ਕਪੂਰੀ ਤੋਂ ਚਾਲੂ ਹੋਇਆ ਸੀ। ਬਾਅਦ ਦੇ ਵਿੱਚ ਇਹ ਧਰਮ ਯੁੱਧ ਮੋਰਚੇ ਦੇ ਵਿੱਚ ਤਬਦੀਲ ਹੋ ਗਿਆ ਸੀ, ਕਿਉਂਕਿ ਸੰਤਾਂ ਨੇ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੋਂ ਧਰਮ ਯੁੱਧ ਮੋਰਚੇ ਦਾ ਐਲਾਨ ਕਰਿਆ ਹੋਇਆ ਸੀ ਅਤੇ ਅਕਾਲੀ ਦਲ ਨੇ ਕਪੂਰੀ ਦੇ ਵਿੱਚ ਪਾਣੀਆਂ ਦੇ ਮਸਲੇ 'ਤੇ ਮੋਰਚਾ ਲਾਇਆ ਹੋਇਆ ਸੀ। ਪਰ ਇੱਕ ਗੱਲ ਇੱਥੇ ਹੋਰ ਦੱਸ ਦਈਏ ਕਿ ਜਦੋਂ ਅਕਾਲੀ ਦਲ ਸਰਕਾਰ, ਇਸ ਦਲਬਾਰੇ ਦੀ ਸਰਕਾਰ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੁੰਦਾ ਸੀ, ਤਾਂ ਉਸ ਨੇ ਇਹੀ ਸਤਲੁਜ ਜਮਨਾ ਲਿੰਕ ਨਹਿਰ ਦੀ ਜ਼ਮੀਨ ਰਿਕਵਾਇਰ ਕਰਾਉਣ ਦੇ ਲਈ ਹਰਿਆਣੇ ਤੋਂ ਪੈਸੇ ਲਏ ਸਨ, ਜਿਹਦੇ ਵਿੱਚ ਉਹਨਾਂ ਨੇ ਇਹ ਜ਼ਮੀਨ ਰਿਕਵਾਇਰ ਕਰਾਉਣ ਦੇ ਲਈ ਹਰਿਆਣੇ ਤੋਂ ਪੈਸੇ ਲੈ ਕੇ ਇਹਨਾਂ ਦੀ ਹਮਾਇਤ ਕਰੀ ਸੀ ਕਿ ਤੁਸੀਂ ਇੱਥੋਂ ਆਪਣੀ ਇਹ ਨਹਿਰ ਪੱਟ ਸਕਦੇ ਹੋ। ਇਹ ਬਾਦਲ ਸਰਕਾਰ ਨੇ ਉਸ ਸਮੇਂ ਕਰਿਆ ਸੀਗਾ। ਬਲਕਿ ਜਦੋਂ ਉਹ ਪੱਟਣ ਆਏ, ਕੇਂਦਰ ਸਰਕਾਰ ਟੱਕ ਲਾਉਣ ਆਈ, ਤਾਂ ਉਸ ਸਮੇਂ ਇਹਨਾਂ ਨੇ ਵਿਰੋਧ ਕਰਿਆ ਸੀ। ਸੇਮ ਉਸੇ ਤਰ੍ਹਾਂ ਜਿਸ ਤਰ੍ਹਾਂ ਕਿਸਾਨਾਂ ਦੇ ਵਿਰੁੱਧ ਜਦੋਂ ਕਾਨੂੰਨ ਪਾਸ ਹੋਏ ਸੀ ਕੇਂਦਰ ਦੇ ਵਿੱਚ, ਤਾਂ ਬੀਬੀ ਹਰਸਿਮਰਤ ਕੌਰ ਨੇ ਉਹਨਾਂ ਦੀ ਹਮਾਇਤ ਕਰੀ ਸੀ। ਪ੍ਰਕਾਸ਼ ਸਿੰਘ ਬਾਦਲ ਘਰ ਬੈਠਾ ਹਮਾਇਤ ਕਰਦਾ ਸੀ ਅਤੇ ਵਲਟੋਹੇ ਨੇ ਵੀ ਹਮਾਇਤ ਕਰੀ ਸੀ। ਲੇਕਿਨ ਜਦੋਂ ਸਿੱਖਾਂ ਦਾ ਰੋਹ ਦੇਖਿਆ, ਫਿਰ ਉੱਧਰ ਅਸਤੀਫੇ ਦਿੱਤੇ ਅਤੇ ਕਿਸਾਨੀ ਬਿੱਲਾਂ ਦਾ ਵਿਰੋਧ ਕਰਿਆ ਸੀ, ਪਰ ਪਹਿਲਾਂ ਹਮਾਇਤ ਦਿੱਤੀ ਸੀ। ਇਸੇ ਤਰ੍ਹਾਂ ਪਹਿਲਾਂ ਅਕਾਲੀ ਦਲ ਨੇ ਸਮਝੌਤਾ ਕਰਿਆ ਸੀ ਉਹ ਹਰਿਆਣੇ ਦੀ ਸਰਕਾਰ ਦੇ ਨਾਲ 2 ਕਰੋੜ ਰੁਪਈਆ ਲੈ ਕੇ ਜਗ੍ਹਾ ਰਿਕਵਾਇਰ ਕਰਵਾਈ ਸੀਗੀ, ਜਿਹੜੀ SYL ਦੀ ਨਹਿਰ ਦੇ ਵਿੱਚ ਆਉਂਦੀ ਸੀ ਜਗ੍ਹਾ। ਇਹ ਸਾਡੀ ਅਕਾਲੀ ਦਲ ਤੇ ਜਿਹੜਾ ਪੰਜਾਬ ਦਾ ਦੋ ਵਾਰੀ ਮੁੱਖ ਮੰਤਰੀ ਬਣਿਆ ਹੈ ਕੈਪਟਨ ਅਮਰਿੰਦਰ ਸਿੰਘ, ਉਹ ਇੰਦਰਾ ਗਾਂਧੀ ਦੇ ਨਾਲ ਖੜ੍ਹਿਆ ਸੀ ਜਦੋਂ ਇਹ ਨਹਿਰ ਪੱਟੀ ਗਈ। ਜਿਹੜਾ ਸਿੱਖਾਂ ਦਾ 84 ਤੋਂ ਬਾਅਦ ਤੱਕ ਦਾ ਖੂਨ ਵਹਿਆ ਜਾਂ ਸਿੱਖਾਂ ਨੇ ਸੰਘਰਸ਼ ਕਰਿਆ, ਉਹ ਸਿਰਫ ਤੇ ਸਿਰਫ ਪਾਣੀਆਂ ਦੇ ਮਸਲੇ ਕਰਕੇ ਹੋਇਆ ਸੀਗਾ ਜਾਂ ਫਿਰ ਨਿਰੰਕਾਰੀ ਕਾਂਡ ਦੇ ਕਾਰਨ। ਪਰ ਸਾਡੇ ਸਿੱਖ ਆਗੂਆਂ ਨੇ ਉੱਥੇ ਸਿਆਣਪ ਨਹੀਂ ਸੀ ਵਰਤੀ, ਨਾ ਹੀ ਨਿਰੰਕਾਰੀ ਕਾਂਡ ਦੇ ਉੱਤੇ, ਨਾ ਹੀ ਸਾਡੇ ਜਿਹੜਾ SYL ਦੀ ਨਹਿਰ ਕੱਢੀ ਜਾਂਦੀ ਸੀ ਇਸ ਮਸਲੇ ਦੇ ਉੱਤੇ। ਸਿਰਫ ਸਿੱਖਾਂ ਨੂੰ ਅੱਗ ਦੇ ਵਿੱਚ ਝੋਕਿਆ ਗਿਆ ਸੀ ਸਾਡੇ ਸਿੱਖ ਲੀਡਰਾਂ ਵੱਲੋਂ ਹੀ। ਇਹ ਸਾਡਾ ਜਿਹੜਾ ਸੀ 8 ਅਪ੍ਰੈਲ ਦਾ ਇਤਿਹਾਸ। ਤੇ 8 ਅਪ੍ਰੈਲ ਦੇ ਦਿਨ ਹੀ ਸਾਡੇ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਖਾੜਕੂ ਸਿੰਘਾਂ ਦੇ ਵਿੱਚੋਂ ਬਹੁਤ ਜ਼ਿਆਦਾ ਪ੍ਰਸਿੱਧ ਨਾਮ ਜਿਨ੍ਹਾਂ ਦਾ ਸੁਣਨ 'ਚ ਆਉਂਦਾ ਹੈ, ਜੁਗਰਾਜ ਸਿੰਘ ਤੂਫਾਨ ਸ਼ਹੀਦ ਹੋ ਗਏ ਸੀਗੇ। ਇਹਨਾਂ ਨੇ 8 ਅਪ੍ਰੈਲ 1990 ਨੂੰ CRP ਦੇ ਨਾਲ, ਫੋਰਸ ਦੇ ਨਾਲ ਉਹ ਸੰਘਰਸ਼, ਉਹ ਮੁਕਾਬਲਾ ਕਰਿਆ ਜਿਹਦਾ ਇਤਿਹਾਸ ਦੇ ਵਿੱਚੋਂ ਕੋਈ ਵਰਣਨ ਨਹੀਂ ਮਿਲਦਾ। ਦੋ ਜਣਿਆਂ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ ਤੇ ਆਪਣੇ ਹੱਕਾਂ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਬੇਅਦਬੀ ਦਾ ਜਾਂ ਅਨੰਦਪੁਰ ਸਾਹਿਬ ਦੇ ਮਤੇ ਦੇ ਲਈ ਜਾਂ ਪੰਜਾਬ ਦੇ ਹੱਕ ਬਹਾਲ ਕਰਨ ਦੇ ਲਈ ਜੋ ਕੇਂਦਰ ਦੇ ਨਾਲ ਖਾੜਕੂ ਸਿੱਖ ਸੰਘਰਸ਼ ਕਰਦੇ ਸੀ, ਉਹਨਾਂ ਨੂੰ ਮੁੱਖ ਰੱਖ ਕੇ ਅੱਜ ਦੇ ਦਿਨ ਇਹ ਸਾਡੇ ਜਰਨੈਲ ਸ਼ਹੀਦ ਹੋ ਗਏ ਸੀ। ਇਹ ਸਾਡੇ ਖਾੜਕੂ ਸਿੰਘਾਂ ਦੇ ਵਿੱਚੋਂ ਸਾਡੇ ਅੱਜ 8 ਅਪ੍ਰੈਲ ਦੇ ਨਾਲ ਜੁੜਦਾ ਸਿੱਖ ਇਤਿਹਾਸ ਹੈ ਜੀ। ਤੇ ਗੁਰਸਿੱਖ ਵੀਰਾਂ ਨੂੰ ਬੇਨਤੀ ਹੈ ਕਿ ਕੋਈ ਸੁਝਾਅ ਦੇਣਾ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਆ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਫੋਲੋ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।